Hello everyone, welcome back to my channel. Like, share and subscribe my channel. ਅੱਜ ਮੇਰੀ ਇੱਕ ਫਰੈਂਡ ਦਾ ਬਰਥਡੇ ਹੈ, ਜਿਹਦਾ ਨਾਮ ਹੈ ਸੰਜੂ। ਤਾਂ ਉਹਦੇ ਵਾਸਤੇ ਮੈਂ ਤੇ ਮੇਰੀ ਦੂਜੀ ਫਰੈਂਡ ਜਾ ਰਹੇ ਹਾਂ ਬਾਜ਼ਾਰ ਸਮਾਨ ਲੈਣ ਵਾਸਤੇ। ਅਸੀਂ ਉਹਦੇ ਬਰਥਡੇ ਵਾਸਤੇ ਸਰਪ੍ਰਾਈਜ਼ ਪਾਰਟੀ ਪਲਾਨ ਕੀਤੀ ਹੋਈ ਸੀ ਮੇਰੇ ਘਰੇ। ਆ ਵੇਖੋ, ਅਸੀਂ ਲੈ ਕੇ ਆ ਗਏ ਹਾਂ ਸਮਾਨ, ਕੇਕ ਤੇ ਹੋਰ ਵੀ ਬਹੁਤ ਸਾਰਾ ਸਮਾਨ। ਉਹ ਸਾਡੇ ਵੇਟ ਕਰ ਰਹੀ ਸੀ। ਉਹ ਬਹੁਤ ਖੁਸ਼ ਸੀ ਇਹ ਸਭ ਵੇਖ ਕੇ ਕਿ ਅਸੀਂ ਉਹਦੇ ਲਈ ਪਲਾਨ ਕੀਤਾ ਹੋਇਆ ਸੀ। ਵੈਸੇ ਮੇਰੀ ਇਹ ਫਰੈਂਡ ਆਪਦਾ ਬਰਥਡੇ ਕਦੀ ਮਨਾਉਂਦੀ ਨਹੀਂ, ਇਹਨੇ ਕਦੀ ਕੇਕ ਵੀ ਨਹੀਂ ਸੀ ਕੱਟਿਆ। ਪਹਿਲੀ ਵਾਰ ਇਹ ਸਾਡੇ ਨਾਲ ਹੀ ਕੇਕ ਕੱਟ ਰਹੀ ਸੀ। ਇਹ ਸਾਡੇ ਲਈ ਬਹੁਤ ਸੋਹਣਾ Moment ਸੀ, ਕਿਉਂਕਿ ਪਲੱਸ ਟੂ ਤੋਂ ਬਾਅਦ ਸਾਰੇ ਆਪਦੇ ਆਪਦੇ ਰਾਹ 'ਤੇ ਹੋਣਗੇ, ਸਭ ਨੇ ਹੋਰ ਹੋਰ ਜਗ੍ਹਾ Admission ਲੈ ਲੈਣੇ ਨੇ, ਤਾਂ ਫਿਰ ਇਹ ਸਾਡੇ ਲਈ memorable moment ਸੀ।
Video. Happy birthday to you. Happy birthday to you.
ਉਹ ਕਿੰਨੀ ਖੁਸ਼ ਹੈ, ਉਹ ਵੇਖੋ।
Happy birthday dear Sanju.
Thank you.
Happy birthday to you.
नहीं, ये टूट जाएगा।
Cake ਕੱਟਣ ਤੋਂ ਬਾਅਦ ਅਸੀਂ ਇੱਕ ਦੂਜੇ ਨੂੰ ਖੁਆਇਆ।
ये ले, खिला दे। नीचे से, नीचे से। अब तो ऐसे उठेगा।
ਖਾ ਲੋ, ਵੀਡੀਓ ਏ।
अरे वो फोटो है। बहन काट तो दे, काम तो कर दे।
ਕੇਕ ਕੱਟਣ ਤੋਂ ਬਾਅਦ ਅਸੀਂ ਖਾਧੇ ਸਮੋਸੇ। ਆ ਵੇਖੋ ਗਾਇਸ, ਕਿੰਨਾ ਇੰਜੋਏ ਕਰ ਰਹੇ ਹਾਂ। ਗੱਲਾਂ ਵੀ ਕੀਤੀਆਂ ਸੀ ਅਸੀਂ ਬਹੁਤ ਅਤੇ ਫੋਟੋਜ਼ ਵੀ ਅਸੀਂ ਕੀਤੀਆਂ ਸੀ ਕਲਿੱਕ।
ਮੈਂ ਖਾ ਲਈ।
ਬਹੁਤ ਹੀ ਸੋਹਣੀਆਂ ਫੋਟੋਜ਼ ਆਈਆਂ। ਵੈਸੇ ਸਕੂਟੀ 'ਤੇ ਜਦੋਂ ਮੈਂ ਛੱਡਣ ਜਾ ਰਹੀ ਸੀ, ਉਹਨਾਂ ਨੇ ਵੀਡੀਓ ਵੀ ਬਣਾਈ।
एक बार देख के पीछे।
ਅਸੀਂ ਸੰਜੂ ਘਰੇ ਜਾ ਕੇ ਉਹਨਾਂ ਦੇ ਘਰਦਿਆਂ ਨਾਲ ਫੋਟੋਜ਼ ਖਿੱਚੀਆਂ ਅਤੇ ਬਹੁਤ ਹੀ ਮਜ਼ਾ ਆਇਆ ਗਾਇਸ। ਫਿਰ ਇਹ ਤੋਂ ਬਾਅਦ ਮੈਂ ਛੱਡਣ ਗਈ ਅਕਸ਼ੀਤੀ ਨੂੰ ਅਕਸ਼ੀਤੀ ਦੇ ਘਰ, ਜੋ ਕਿ ਦੂਰ ਹੈ ਵੈਸੇ ਸਾਡੇ ਘਰ ਨਾਲੋਂ।
जाते वक्त बना ली। मैं बोल रही हूँ काटते हैं मेरे को मेरे घर वाले फोन निकाल के चल रही है।
Thank you ਗਾਇਸ, ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੇ ਹਾਂ। ਬਾਏ।